ਲੋਕੀ ਜਿਹੜੇ ਜਾਣੇ ਜਾਂਦੇ ਨੇ, ਪਛਾਣੇ ਜਾਂਦੇ ਨੇ ਆਪਣੇ ਜੁਝਾਰੂ ਜਜ਼ਬੇ ਲਈ ਆਪਣੇ ਤੇ ਬੜਾ ਜਿਵੇਂ ਹਿੱਕ ਠੋਕ ਕੇ ਹਰ ਚੀਜ਼ ਦੇ ਸਾਹਮਣੇ ਖੜਨ ਵਾਸਤੇ ਜਿਹੜੇ ਹੁੰਦੇ ਨੇ, ਉਹਨਾਂ ਵਾਸਤੇ ਜਾਣੇ ਜਾਂਦੇ ਨੇ। ਸ਼ੁਰੂ ਤੋਂ ਲੈ ਕੇ ਹੁਣ ਤੱਕ ਆ ਜਿਹੜਾ ਇਲਾਕਾ ਹੈ ਸਾਡਾ ਮਾਝੇ ਦਾ, ਤੁਸੀਂ ਦੇਖੋ ਅਬਦਾਲੀ ਦੇ ਸਮੇਂ ਤੋਂ ਸਾਡੇ ਇੱਥੇ ਆਉਂਦੇ ਰਹੇ ਨੇ, ਜਾਂਦੇ ਰਹੇ ਨੇ, ਬਾਹਰ ਹੁੰਦੇ ਰਹੇ ਨੇ। ਅਸੀਂ ਜਿਹੜੇ ਸਾਡੇ ਲੋਕ ਨੇ ਇੰਨੇ ਜ਼ਿਆਦਾ ਹੰਢਾਏ ਹੋਏ ਆ ਇਹਨਾਂ ਨੇ, ਸਾਡੇ ਜੀਨਸ 'ਚ, ਸਾਡੇ ਰਗ ਰਗ 'ਚ ਇੱਕ ਜੁਝਾਰੂਪਣਾ ਇੱਥੇ ਸਾਰੇ ਲੋਕਾਂ ਤੁਹਾਡੇ ਇੱਥੇ ਜਿਹੜੇ ਤੁਹਾਡੇ ਆਗੂ ਵੀ ਆ ਕੇ ਗਏ, ਜਿਹੜੇ ਆਪਾਂ ਦੱਸ ਰਹੇ ਸੀਗੇ, ਇਹਨਾਂ ਨੇ ਵੀ ਅੱਤਵਾਦ ਹੰਢਾਇਆ, ਤੁਸੀਂ ਸਾਰਿਆਂ ਨੇ ਅੱਤਵਾਦ ਹੰਢਾਇਆ। ਜਦੋਂ ਅੱਤਵਾਦ ਦੀ ਸ਼ੁਰੂਆਤ ਹੋਈ ਸੀ, ਮੈਂ ਉਹਦੇ ਤੁਹਾਡਾ ਫਿਰ ਦੁਬਾਰਾ ਧਿਆਨ ਲੈ ਕੇ ਜਾਣਾ ਚਾਹੁੰਦਾ। ਕੁਛ ਤਾਂ ਮੇਰੇ ਵਰਗੇ ਸੀਗੇ ਜਿਹਨਾਂ ਨੇ ਇਹ ਸਮਾਂ ਨਹੀਂ ਦੇਖਿਆ, ਜਿਹੜੇ ਇਸ ਤੋਂ ਬਾਅਦ ਪੈਦਾ ਹੋਏ। ਕੁਛ ਜਿਹੜੇ ਸੀਗੇ ਉਸ ਸਮੇਂ ਦੇ ਦੌਰਾਨ, ਤੁਸੀਂ ਸਾਰਿਆਂ ਨੇ ਉਹ ਦੇਖਿਆ ਹੋਊਗਾ, ਇੱਕ ਸਮਾਂ ਇਦਾਂ ਦਾ ਆਇਆ ਸੀਗਾ ਜਦੋਂ ਅੱਤਵਾਦੀ ਭਾਰੀ ਹੋ ਗਏ ਸੀਗੇ, ਲੋਕਾਂ ਤੇ ਭਾਰੀ ਹੋ ਗਏ ਸੀਗੇ, ਪ੍ਰਸ਼ਾਸਨ ਤੇ ਭਾਰੀ ਹੋ ਗਏ ਸੀਗੇ, ਆਰਮੀ ਆ ਗਈ ਸੀ, ਸਾਰਾ ਕੁਝ ਹੋ ਗਿਆ ਸੀ। ਬਟ ਉਹ ਜਿਹੜਾ ਸਮਾਂ ਜਦੋਂ ਆਪਾਂ ਨੇ ਜਿਹੜਾ ਉਸ ਅੱਤਵਾਦ ਤੇ ਕਾਬੂ ਕਿੱਦਾਂ ਪਾਇਆ, ਇਹ ਸੋਚਣ ਵਾਲੀ ਚੀਜ਼ ਸੀ। ਉਸ 'ਚ ਇੱਕ ਸਭ ਤੋਂ ਵੱਡਾ ਫੈਕਟਰ ਜਿਹੜਾ ਸੀਗਾ, ਉਹ ਇਹ ਫੈਕਟਰ ਸੀਗਾ ਕਿ ਜਦੋਂ ਲੋਕਾਂ ਨੇ ਇਹ ਤੈਅ ਕਰ ਲਿਆ ਕਿ ਬਸ ਹੁਣ ਬਹੁਤ ਹੋ ਗਿਆ, ਹੁਣ ਅੱਤ ਚੁੱਕੀ ਗਈ ਹੈ, ਹੁਣ ਅਸੀਂ ਇਹਨਾਂ ਨੂੰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰਨ ਦੇਣਾ, ਤੇ ਉਸ ਸਮੇਂ ਫਿਰ ਪੁਲਿਸ ਦੇ ਨਾਲ ਲੱਗ ਕੇ ਲੋਕਾਂ ਨੇ ਇਹ ਅੱਤਵਾਦ ਦਾ ਜਿਹੜਾ ਦੌਰ ਸੀਗਾ, ਇਹਦੇ ਤੇ ਜਿੱਤ ਪਾਈ ਸੀ। ਇਹ ਲੋਕਾਂ ਦੀ ਬਹੁਤ ਵੱਡੀ ਜਿੱਤ ਸੀ। ਅੱਜ ਮੈਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਤੁਸੀਂ ਲੋਕੀ ਫੇਰ ਦੁਬਾਰਾ ਮਤਲਬ ਅੱਕ ਚੁੱਕੇ ਹੋ ਕਿ ਇਹ ਜਿਹੜੇ ਬਾਹਰ ਬੈਠੇ ਬੰਦੇ ਨੇ, ਜਿਹੜਿਆਂ ਨੇ ਬਿਜ਼ਨਸ ਮਾਡਲ ਬਣਾ ਲਿਆ ਹੈ ਕਿ ਲੋਕਾਂ ਨੂੰ ਤੰਗ ਕਰੋ, ਫਿਰੌਤੀਆਂ ਮੰਗੋ, ਘਰ ਦੇ ਬਾਹਰ ਗੋਲੀਆਂ ਚਲਾਓ, ਤੇ ਜਿਹੜੇ ਵਿਚਾਰੇ ਆਪਣੇ ਕੁਝ ਸਾਥੀ ਜਿਹੜੇ ਡਰ ਜਾਂਦੇ ਨੇ, ਉਹਨਾਂ ਨੂੰ ਪੈਸੇ ਦੇ ਦਿੰਦੇ ਨੇ, ਉਹਨਾਂ ਦੇ ਹੌਸਲੇ ਵੱਧ ਜਾਂਦੇ ਨੇ। ਤੇ ਬਿਜ਼ਨਸ ਮਾਡਲ ਨੂੰ ਠੱਪ ਕਰਨਾ ਹੈ। ਉਹਦੇ ਲਈ ਤੁਸੀਂ ਸਾਰੇ ਜਿਹੜੇ ਜਾਗਰੂਕ ਹੋਏ ਹੋ, ਤੁਸੀਂ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਰਾਹ ਵੱਲ ਪਏ ਹੋ। ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਹੁਣ ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਦਿਨ ਰਾਤ ਇੱਕ ਕੀਤਾ ਹੋਇਆ, ਤੁਸੀਂ ਸਾਡਾ ਕੰਮ ਦੇਖੋ।
ਮੈਂ ਇਹ ਨਹੀਂ ਕਹਿੰਦਾ ਕਿ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ, ਪੁਲਿਸ ਦਾ ਕੰਮ ਹੈ ਪ੍ਰੀਵੈਂਸ਼ਨ ਤੇ ਡਿਟੈਕਸ਼ਨ। ਜੋ ਕੁਝ ਵੀ ਇੱਥੇ ਹੋ ਰਿਹਾ ਹੈ, ਮੰਤਰੀ ਸਾਹਿਬ ਸਾਡੇ ਨਾਲ ਪਲ ਪਲ ਦੀ ਖਬਰ ਸਾਡੇ ਤੋਂ ਲੈਂਦੇ ਰਹਿੰਦੇ ਨੇ। ਕੋਈ ਵੀ ਵਾਇਲੈਂਟ ਇਨਸੀਡੈਂਟ ਹੋਵੇ, ਕੁਝ ਵੀ ਹੋਵੇ, ਸਰ ਸਾਡੇ ਤੋਂ ਬਰੀਕੀ ਨਾਲ ਕਿ ਕੀ ਤੁਸੀਂ ਇਹਦੇ ਬਾਰੇ ਕੀ ਕਿੱਥੇ ਤੱਕ ਪਹੁੰਚੇ, ਕਿੰਨੇ ਕੁ ਤੁਸੀਂ ਬੰਦਿਆਂ ਦੇ ਪਿੱਛੇ ਤੁਸੀਂ ਬੰਦਿਆਂ ਨੂੰ ਆਇਡੈਂਟੀਫਾਈ ਕਰ ਲਿਆ ਹੈ, ਤੁਸੀਂ ਕਿੰਨੀ ਕੁ ਨੇੜੇ ਹੋ ਫੜਨ ਦੇ, ਪਲ ਪਲ ਦੀਆਂ ਜਿਹੜੀਆਂ ਚੀਜ਼ਾਂ ਨੇ ਮੰਤਰੀ ਸਾਹਿਬ ਸਾਡੇ ਤੋਂ ਫੋਲੋ ਅਪ ਲੈਂਦੇ। ਤੇ ਐਦਾਂ ਹੀ ਸਾਡਾ ਸਟਾਈਲ ਹੈ ਵਰਕਿੰਗ ਦਾ। ਇੱਕ ਵੀ ਵਾਇਲੈਂਟ ਇਨਸੀਡੈਂਟ ਜਿਹੜਾ ਜਦੋਂ ਦਾ ਮੈਂ ਇਸ ਜ਼ਿਲ੍ਹੇ 'ਚ ਆਇਆ, ਇੱਕ ਵੀ ਵਾਇਲੈਂਟ ਇਨਸੀਡੈਂਟ ਇਦਾਂ ਦਾ ਨਹੀਂ ਹੈਗਾ ਜਿਹੜਾ ਅਨਟ੍ਰੇਸ ਹੋਵੇ। ਕਿਤੇ ਗੋਲੀ ਚੱਲੀ ਹੋਵੇ, ਕਿਸੇ ਦੇ ਗੇਟ ਤੇ ਗੋਲੀ ਮਾਰ ਕੇ ਗਿਆ ਹੋਵੇ, ਕਿਸੇ ਬੰਦੇ ਦੇ ਗੋਲੀ ਲੱਗੀ ਹੋਈ ਹੋਵੇ, ਉਹ ਬੰਦਿਆਂ ਦੀ ਤੁਸੀਂ ਦੇਖ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਪੂਰੇ ਜ਼ਿਲ੍ਹੇ 'ਚ 10 ਐਕਸਚੇਂਜ ਆਫ ਫਾਇਰ ਹੋਏ ਨੇ, 11 ਲੋਕ ਜਿਹੜੇ ਮੁਲਜ਼ਮ ਨੇ ਉਹ ਜ਼ਖਮੀ ਹੋਏ ਨੇ ਆਫਟਰ ਐਕਸਚੇਂਜ ਆਫ ਫਾਇਰ। ਸਾਡੇ ਵੱਲੋਂ ਸਿੱਧੀ ਤੇ ਸਿੱਧੀ ਚੇਤਾਵਨੀ ਹੈ ਜੀ ਸਾਰਿਆਂ ਨੂੰ ਕਿ ਜਿਹੜੇ ਮਾੜੇ ਅਨਸਰ ਨੇ ਕਿ ਤੁਸੀਂ ਸਾਡੇ ਜ਼ਿਲ੍ਹੇ 'ਚੋਂ ਭੱਜੋ, ਇੱਥੇ ਤੁਹਾਡਾ ਅੰਤ ਵਧੀਆ ਨਹੀਂ ਹੋਏਗਾ। ਜਿਹੜੇ ਤੁਸੀਂ ਪਹਿਲਾਂ ਜਿਸ ਤਰੀਕੇ ਨਾਲ ਤੁਸੀਂ ਕੰਮ ਕੀਤੇ, ਤੁਸੀਂ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਲਿੱਤੇ, ਤੇ ਜਿਹੜੇ ਉਹਨਾਂ ਦੇ ਸਾਥੀ ਜਿਹੜੇ ਬਾਹਰ ਬੰਦੇ ਬੈਠੇ ਨੇ, ਉਹਨਾਂ ਦੇ ਤੁਹਾਡੇ ਵਿੱਚੋਂ ਵੀ ਕੁਝ ਬੰਦੇ ਨੇ ਜਿਹੜੇ ਕਾਲੀਆਂ ਭੇਡਾਂ ਨੇ, ਜਿਹੜੀਆਂ ਤੁਹਾਡੇ ਸਾਰੇ ਵਪਾਰੀਆਂ ਦੇ ਨਾਮ, ਨੰਬਰ, ਤੁਹਾਡੀ ਮੂਵਮੈਂਟ ਟਰੈਕ ਕਰਕੇ ਉਹਨਾਂ ਨੂੰ ਦੱਸ ਰਹੇ ਨੇ, ਉਹਨਾਂ ਨੂੰ ਵੀ ਚੇਤਾਵਨੀ ਹੈ ਜੀ ਸਾਡੀ, ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆਓ। ਸਾਨੂੰ ਪ੍ਰਸ਼ਾਸਨ ਨੂੰ ਪੂਰੀ, ਮਤਲਬ ਸੀਐਮ ਸਾਹਿਬ ਜੀ, ਮਾਣਯੋਗ ਸੀਐਮ ਸਾਹਿਬ ਜੀ, ਮਾਣਯੋਗ ਡੀਜੀਪੀ ਸਾਹਿਬ ਜੀ, ਮਾਣਯੋਗ ਮੰਤਰੀ ਸਾਹਿਬ ਦੀ ਪੂਰੀ ਸਾਡਾ ਪਿੱਠ ਤੇ ਹੱਥ ਹੈ। ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰਨ ਲੱਗੇ ਹੋਏ।
ਅੱਜ ਅਸੀਂ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਵਪਾਰੀ ਵਰਗ ਦੀਆਂ ਜੋ ਵੀ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖ ਕੇ ਇੱਕ ਜਿਹੜੀ ਆ ਉਹ ਮੀਟਿੰਗ ਕੀਤੀ ਆ। ਜਿਹੜੀਆਂ ਫਾਇਰਿੰਗ ਦੀਆਂ ਇਨਸੀਡੈਂਟਸ ਵਾਪਰੇ ਸੀਗੇ ਪਿਛਲੇ ਦਿਨਾਂ ਦੇ ਵਿੱਚ, ਸੋ ਅਸੀਂ ਉਹਦੇ ਜਿਹੜੇ ਜਿਹੜੇ ਵੀ ਬੰਦੇ ਉਹਦੇ ਵਿੱਚ ਜ਼ਿੰਮੇਵਾਰ ਨੇ, ਅਸੀਂ ਕਾਫੀ ਉਹਨਾਂ ਦੇ ਵਿੱਚੋਂ ਅਰੈਸਟ ਵੀ ਕੀਤੇ ਨੇ। ਕਈਆਂ ਦਾ ਐਨਕਾਊਂਟਰ ਵੀ ਹੋਇਆ, ਉਹਨਾਂ ਨੇ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ, ਉਹਦੇ ਵਿੱਚ ਉਹ ਜ਼ਖਮੀ ਵੀ ਹੋਏ ਨੇ। ਕੁਝ ਅਸੀਂ ਜਿਹੜੇ ਆ ਉਹਨਾਂ ਤੱਕ ਪੁਲਿਸ ਜਿਹੜੀ ਆ ਪਹੁੰਚ ਚੁੱਕੀ ਆ, ਬਹੁਤ ਜਲਦ ਅਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਲੈ ਲਾਂਗੇ। ਇੱਕ ਅਸੀਂ ਅੱਜ ਹੋਰ ਫੈਸਲਾ ਜੰਡਿਆਲੇ ਦੇ ਵਿੱਚ ਲਿਆ ਆ ਕਿ ਜੰਡਿਆਲਾ ਗੁਰੂ ਕਨਸਟੀਚੁਐਂਸੀ ਦੇ ਵਿੱਚ ਅਸੀਂ, ਕਿਉਂਕਿ ਜੰਡਿਆਲਾ ਗੁਰੂ ਜਿਹੜਾ ਥਾਣਾ ਇਹਦੇ ਤੇ ਕੁਝ ਜ਼ਿਆਦੇ ਪਿੰਡ ਇਹਦੇ ਤੇ ਹੈਗੇ ਨੇ ਨਾਲ ਅਟੈਚ ਨੇ, ਸੋ ਅਸੀਂ ਇੱਕ ਨਵੀਂ ਪ੍ਰਪੋਜ਼ਲ ਬਣਾ ਰਹੇ ਹਾਂ ਕਿ ਇੱਕ ਨਵਾਂ ਥਾਣਾ ਜਿਹੜਾ ਆ ਨਵਾਂ ਪਿੰਡ ਦਾ, ਉੱਥੇ ਬਣਾਇਆ ਜਾਵੇ ਤਾਂ ਕਿ ਇਹ ਜਿਹੜਾ ਡੈਡੀਕੇਟਡ ਹੋ ਸਕੇ ਜੰਡਿਆਲਾ ਤੇ ਥੋੜ੍ਹੇ ਬਹੁਤੇ ਨਾਲੇ ਨਾਲ ਲੱਗਦੇ ਜਿਹੜੇ ਪਿੰਡ ਨੇ। ਇਸ ਤੋਂ ਇਲਾਵਾ ਅਸੀਂ 20 ਨਵੀਂ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹ ਅੱਜ ਤੋਂ ਜੰਡਿਆਲਾ ਗੁਰੂ ਦੇ ਵਿੱਚ ਤਾਇਨਾਤ ਕੀਤੇ ਨੇ ਔਰ ਕੁਝ ਸਿਵਲ ਕੱਪੜਿਆਂ ਦੇ ਵਿੱਚ ਵੀ ਰਹਿਣਗੇ ਔਰ ਸਾਡੀ ਚੱਪੇ ਚੱਪੇ ਤੇ ਨਿਗਾਹ ਜਿਹੜੀ ਆ ਉਹ ਰਹੂਗੀ। ਅਸੀਂ ਵਪਾਰੀਆਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਸਮਰਪਿਤ ਆ। ਅਸੀਂ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਪ੍ਰੋਟੈਕਟ ਜਿਹੜਾ ਆ ਉਹ ਕਰਾਂਗੇ। ਸੋ ਮੇਰੀ ਸਮੂਹ ਵਪਾਰੀ ਵਰਗ ਨੂੰ ਅਪੀਲ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ, ਜੇ ਉਹਨਾਂ ਨੂੰ ਕੋਈ ਕਾਲ ਫਿਰੌਤੀ ਦੀ ਆਉਂਦੀ ਆ, ਉਹ ਸਾਡੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਔਰ ਡਟ ਕੇ ਉਹਦਾ ਜਿਹੜਾ ਮੁਕਾਬਲਾ ਕਰਨ, ਸਾਨੂੰ ਦੱਸਣ। ਅਸੀਂ ਹਰ ਤਰ੍ਹਾਂ ਨਾਲ ਉਹਨਾਂ ਦੀ ਜਿਹੜੀ ਮਦਦ ਕਰਨ ਵਾਸਤੇ ਤਿਆਰ ਆ। ਇਸ ਤੋਂ ਇਲਾਵਾ ਜਿਵੇਂ ਕੋਈ ਸੈਲਫ ਡਿਫੈਂਸ ਵਾਸਤੇ ਕਿਸੇ ਨੂੰ ਕੋਈ ਵੈਪਨ ਦੀ ਜ਼ਰੂਰਤ ਆ, ਤੇ ਉਹ ਵੀ ਮੈਂ ਐਸਐਸਪੀ ਸਾਹਿਬ ਨੂੰ ਕਹਿ ਦਿੱਤਾ, ਉਹਦੀ ਜਿਸ ਜਿਸ ਤਰ੍ਹਾਂ ਦੀ ਸਿਚੁਏਸ਼ਨ ਆ, ਉਹਦੇ ਹਿਸਾਬ ਦੇ ਨਾਲ ਸੈਲਫ ਡਿਫੈਂਸ ਵਾਸਤੇ ਅਸੀਂ ਉਹਨਾਂ ਨੂੰ ਲਾਇਸੈਂਸ ਵੀ ਜਿਹੜੇ ਆ ਉਹ ਜਾਰੀ ਕਰਦੇ ਹਾਂ।
ਸਰ, ਜਦ ਵੀ ਕਿਸੇ ਨੂੰ ਧਮਕੀ ਆਉਂਦੀ ਹੈ,
ਹਾਂਜੀ।
ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਕੋਈ ਮਾਲੀ ਸਹਾਇਤਾ?
ਦੇਖੋ, ਜ਼ਰੂਰ ਦਵਾਂਗੇ। ਮੈਂ ਗੱਲ ਕੀਤੀ ਸੀ ਕਿ ਮੁੰਡੇ ਨਾਲ, ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਆ। ਮੈਂ ਡਾਕਟਰਸ ਦੇ ਨਾਲ ਗੱਲ ਕੀਤੀ, ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ। ਸਾਰਾ ਇਲਾਜ ਜਿਹੜਾ ਆ ਉਹ ਤੇ ਫਿਲਹਾਲ ਮੈਂ ਕਹਿ ਦਿੱਤਾ ਕਿ ਇੱਕ ਸਿੰਗਲ ਪੈਨੀ ਵੀ ਜਿਹੜਾ ਉਹਨਾਂ ਦਾ ਇਲਾਜ ਦੇ ਉੱਤੇ ਖਰਚ ਨਹੀਂ ਆਊਗਾ। ਸੋ ਮੈਂ ਇੱਕ ਲੜਕੀ ਤੇ ਵੀ ਗੋਲੀ ਲੱਗੀ ਸੀਗੀ, ਉੱਥੇ ਵੀ ਮੈਂ ਗਿਆ ਸੀਗਾ, ਉਹ ਵੀ ਉਦੋਂ ਕਹਿ ਕੇ ਆਇਆ ਸੀਗਾ। ਸੋ ਮਾਲੀ ਸਹਾਇਤਾ ਵੀ ਜਿਸ ਤਰ੍ਹਾਂ ਦਾ ਪਰਿਵਾਰ ਦੀ ਕੋਈ ਜ਼ਰੂਰਤ ਹੋਈ, ਉਹ ਵੀ ਕਰਦੇ।
ਸਰ, ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਨਾਕਾ ਨਹੀਂ ਲੱਗਾ ਹੁੰਦਾ, ਜੇ ਆਪਾਂ ਸਰਾਂ ਤੋਂ ਲੈ ਕੇ ਤੇ ਪੂਰੇ ਸ਼ਹਿਰ ਦੀ ਗੱਲ ਕਰਦੇ।
ਦੇਖੋ ਜੀ, ਦੇਖੋ, ਜਿਹੜੇ ਨਾਕੇ ਲੱਗਣੇ ਨੇ ਉਹ ਤੇ ਲੱਗਣਗੇ ਹੀ। ਇੱਕ ਅਸੀਂ ਹੋਰ ਵੀ ਫੈਸਲਾ ਕੀਤਾ, ਕੋਈ ਵੀ ਮੂੰਹ ਬੰਨ੍ਹ ਕੇ ਮੋਟਰਸਾਈਕਲ ਨਹੀਂ ਚਲਾਊਗਾ, ਕੋਈ ਵੀ ਅਸੀਂ ਬਿਨਾਂ ਨੰਬਰ ਪਲੇਟ ਦੇ ਮੋਟਰਸਾਈਕਲ ਜਿਹੜਾ ਆ ਉਹ ਨਹੀਂ ਚੱਲਣ ਦੇਵਾਂਗੇ। ਇਸ ਤੋਂ ਇਲਾਵਾ ਅਸੀਂ ਕੁਝ ਸਿਵਲ ਕੱਪੜਿਆਂ ਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਵੱਖ-ਵੱਖ ਚੌਂਕਾਂ ਦੇ ਵਿੱਚ ਤਾਇਨਾਤ ਕਰ ਰਹੇ ਆ ਤਾਂ ਕਿ ਅਚਾਨਕ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਉਸੇ ਵੇਲੇ ਹੀ ਉਹ ਜਿਹੜਾ ਆ ਉਹ ਹਮਲਾਵਰ ਜਿਹੜੇ ਨੇ ਉਹਨਾਂ ਨੂੰ ਫੜ ਸਕੇ।
ਅਨਆਇਡੈਂਟੀਫਾਈਡ ਜਿਹੜੇ ਲੋਕਾਂ ਨੇ ਘਰਾਂ ਬਹੁਤ ਵੱਡੀ ਗਿਣਤੀ ਰੱਖੀ ਹੈ, ਦੁਕਾਨਾਂ ਵੀ ਬਾਹਰੋਂ ਲੋਕ ਦੂਸਰੇ ਰਾਜਾਂ ਚੋਂ ਆ ਕੇ ਲੈ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਬਾਰੇ ਕੀ ਹੈਗਾ?
ਹਾਂ, ਦੇਖੋ, ਇਹ ਵੀ ਅਸੀਂ ਕਿਹਾ ਆ ਕਿ ਇੱਕ ਪਰਫਾਰਮਾ ਦੇ ਰਹੇ ਆ ਕਿ ਜਿੰਨੇ ਵੀ ਕਿਸੇ ਨੇ ਘਰੇ ਕੋਈ ਆਪਣਾ ਪ੍ਰਵਾਸੀ ਜਾਂ ਕੋਈ ਕਿਰਾਏਦਾਰ ਰੱਖਿਆ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਦੇ। ਉਹਦਾ ਕੋਈ ਹੋਰ ਪਰਪਸ ਨਹੀਂ ਆ। ਕਈ ਵਾਰੀ ਆਪਾਂ ਇਸ ਕਰਕੇ ਨਹੀਂ ਇਨਫੋਰਮੇਸ਼ਨ ਦਿੰਦੇ ਕਿ ਪਤਾ ਨਹੀਂ ਕੋਈ ਉਹਦੇ ਵਾਸਤੇ ਟੈਕਸੇਸ਼ਨ ਹੋ ਜਾਏਗੀ ਜਾਂ ਕੋਈ ਹੋਰ ਜਿਹੜੇ ਮਕਾਨ ਮਾਲਕ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਊਗੀ। ਸਿਰਫ ਅਸੀਂ ਸਿਕਿਉਰਿਟੀ ਪਰਪਸ ਵਾਸਤੇ ਉਹਨਾਂ ਕੋਲ ਲੈ ਰਹੇ ਹਾਂ। ਹੋਰ ਮੈਂ ਵੱਧ ਚੜ੍ਹ ਕੇ ਹੀ ਲੋਕਾਂ ਨੂੰ ਕਹੂੰਗਾ ਕਿ ਉਹ ਆਪਣੀ ਇਨਫੋਰਮੇਸ਼ਨ ਜ਼ਰੂਰ ਦੇ ਦੇਣ ਤਾਂ ਕਿ ਅਸੀਂ ਕ੍ਰਾਈਮ ਦੇ ਉੱਤੇ ਨੱਥ ਪਾ ਸਕੀਏ।
ਵਪਾਰੀਆਂ ਵੱਲੋਂ ਕੱਲ੍ਹ ਦਾ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਉਹ ਕੋਈ ਬੰਦ ਨਹੀਂ ਹੋਏਗਾ। ਸਾਰੇ ਆਪਣੇ ਭੈਣ ਭਰਾ ਨੇ ਔਰ ਇਹਨਾਂ ਨੂੰ ਵਿਸ਼ਵਾਸ ਦੇ ਦਿੱਤਾ ਗਿਆ, ਸਾਰੇ ਆਪਣੇ ਕੰਮਾਂ ਤੇ ਪਰਤਣਗੇ।